ਸਤਿ ਸ਼੍ਰੀ ਅਕਾਲ ਜੀ, ਖਰੜ ਤੋਂ ਤਰਸੇਮ ਸਿੰਘ ਜੰਡਪੁਰੀ Ajit Web TV ਦੇਖਣ ਵਾਲਿਆਂ ਦਾ ਸਵਾਗਤ ਕਰਦਾ ਹਾਂ। ਜੇਕਰ ਆਪਾਂ ਗੱਲ ਕਰੀਏ ਪਿਛਲੇ 3.5 ਸਾਲਾਂ ਦੇ ਵਿੱਚ ਨਗਰ ਕੌਂਸਲ ਖਰੜ ਦੇ ਵਿੱਚ ਤਕਰੀਬਨ ਅੱਜ ਤੱਕ 13 ਦੇ ਕਰੀਬ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਬਦਲ ਚੁੱਕੇ ਹਨ। ਇੱਕ ਤਾਂ ਪਿਛਲੇ 3.5 ਸਾਲਾਂ ਦੇ ਵਿੱਚ ਇੱਥੋਂ ਤੱਕ ਵੀ ਹੈ ਕਿ ਸਿਰਫ ਇੱਕ ਈਓ ਸਿਰਫ 72 ਘੰਟੇ ਹੀ ਇੱਥੇ ਡਿਊਟੀ ਕਰਕੇ ਗਿਆ। ਉਸ ਤੋਂ ਬਾਅਦ ਕੰਟੀਨਿਊਟੀ ਜਿਹੜੇ ਵੀ ਇੱਥੇ ਈਓ ਆਏ ਨੇ, ਕਾਰਜ ਸਾਧਕ ਕਹਿੰਦੇ ਨੇ ਜਿਨ੍ਹਾਂ ਨੂੰ, ਉਹ ਕੋਈ 3 ਮਹੀਨੇ, ਕੋਈ 4 ਮਹੀਨੇ, ਕੋਈ 5 ਮਹੀਨੇ। ਇਹਨਾਂ ਵਿੱਚੋਂ ਐਸੇ ਵੀ ਨਗਰ ਕੌਂਸਲ ਦੇ ਅਧਿਕਾਰੀ ਆਏ ਨੇ ਜਿਹੜੇ ਕਿ ਦੋ ਵਾਰੀ ਵੀ ਇੱਥੇ ਲਗਾਤਾਰ ਰਹਿ ਚੁੱਕੇ ਨੇ। ਅਸੀਂ ਗੱਲ ਕਰਦੇ ਹਾਂ ਪੰਜਾਬ ਦੀ ਪੰਚਾਇਤ ਯੂਨੀਅਨ ਦੇ ਪ੍ਰਧਾਨ ਹਰਮਿੰਦਰ ਸਿੰਘ ਮਾਵੀ ਅਤੇ ਘਰ ਬਚਾਓ ਮੋਰਚਾ, ਜਿਹੜੇ ਕਿ ਖਰੜ ਦੇ ਬੜੇ ਮੁੱਦੇ ਚੱਕਦੇ ਹਨ, ਉਹਨਾਂ ਨਾਲ ਗੱਲਬਾਤ ਕਰਦੇ ਕੋਈ ਇਸ ਮੁੱਦੇ ਬਾਰੇ ਕੀ ਕਹਿਣਾ ਚਾਹੁੰਦੇ ਆ। ਮਾਵੀ ਸਾਹਿਬ, ਜਿਹੜੇ ਖਰੜ ਦੇ 3.5 ਸਾਲਾਂ ਦੇ ਵਿੱਚ ਬਾਰ-ਬਾਰ ਈਓ ਬਦਲਣ ਦਾ ਕੀ ਕਾਰਨ ਹੈ, ਕਿਉਂ, ਕਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪੰਜਾਬ ਵਿੱਚ ਹੋਂਦ 'ਚ ਆਇਆਂ ਤਕਰੀਬਨ ਸਾਢੇ 3 ਸਾਲ ਹੋਏ ਆ। ਸਾਢੇ 3 ਸਾਲਾਂ ਦੇ ਵਿੱਚ ਇਹ 13ਵੇਂ ਈਓ ਬਦਲ ਚੁੱਕੇ ਆ। ਤੇ ਇਹਦੇ ਨਾਲ ਜਦੋਂ ਕੋਈ ਈਓ ਦੀ ਬਦਲੀ ਹੁੰਦੀ ਹੈ, ਜੇ ਤਾਂ ਉਹਨੂੰ ਕੋਈ 1.5-2 ਸਾਲ ਸੀਟ ਤੇ ਬਹਿਣ ਦਾ ਮੌਕਾ ਮਿਲਦਾ ਹੈ, ਤਾਂ ਐਡਾ ਵੱਡਾ ਸ਼ਹਿਰ ਹੈ ਜਿਹਦੀ ਤਕਰੀਬਨ 4 ਲੱਖ ਤੋਂ ਵੱਧ ਆਬਾਦੀ ਹੈ, ਉਹਨੂੰ ਸਮਝਣ ਨੂੰ ਸਮਾਂ ਲੱਗਦਾ। ਤੇ ਈਓ ਦੇ ਬਦਲਣ ਦੇ ਨਾਲ ਨਵਾਂ ਈਓ ਆ ਜਾਂਦਾ ਹੈ। ਜਦ ਤੱਕ ਪਹਿਲੇ ਨੂੰ ਮਾੜਾ ਮੋਟਾ ਕੁਛ, ਜ਼ਿਆਦਾ ਨਹੀਂ, ਮਾੜਾ ਮੋਟਾ ਕੁਛ ਪਤਾ ਲੱਗਦਾ, ਉਦੋਂ ਤੱਕ ਉਹਦੀ ਬਦਲੀ ਹੋ ਜਾਂਦੀ ਹੈ, ਨਵਾਂ ਈਓ ਆ ਜਾਂਦਾ, ਉਹਨੂੰ ਵੀ 3 ਕੁ ਮਹੀਨੇ ਬਾਅਦ, 4 ਮਹੀਨੇ ਬਾਅਦ ਬਦਲਿਆ ਜਾਂਦਾ। ਇਹ 13ਵੇਂ ਈਓ ਬਦਲੇ ਆ। ਅੱਜ ਤੁਸੀਂ ਖਰੜ ਸ਼ਹਿਰ ਦਾ ਹਾਲ ਦੇਖੋ, ਹਰ ਰੋਜ਼ ਧਰਨੇ ਦਿੱਤੇ ਜਾ ਰਹੇ ਆ ਖਰੜ ਸ਼ਹਿਰ ਦੇ ਵਿੱਚ। ਤੇ ਅੱਜ ਆਪਣਾ ਜਿਹੜਾ ਮਾਡਲ ਸਕੂਲ ਖਰੜ ਹੈ, ਹਸਪੀਟਲ ਦੇ ਨਾਲ ਤੋਂ ਬਦਲ ਕੇ ਰੰਧਾਵਾ ਰੋਡ ਤੇ ਲੈ ਕੇ ਗਏ ਆ। ਜਿਸ ਦਿਨ ਦੀ ਸਰਕਾਰ ਆਈ ਆ, ਉਸ ਦਿਨ ਤੋਂ ਹੀ ਬੰਦ ਪਿਆ, ਭਾਵੇਂ ਉਹ ਕਾਂਗਰਸ ਸਰਕਾਰ ਨੇ ਉੱਥੇ ਸ਼ੁਰੂ ਕੀਤਾ ਸੀ। ਉਹਦੇ ਨਾਲ ਹੀ ਲਾ ਲਓ ਇੱਕ ਝੁੰਗੀਆਂ ਕਮਿਊਨਿਟੀ ਸੈਂਟਰ ਹੈ, ਜਦੋਂ ਉਹਦੀ ਇਹ ਸਰਕਾਰ ਆਈ ਹੈ, ਉਹ ਵੀ ਬੰਦ ਪਿਆ। ਤੇ ਬੱਸ ਸਟੈਂਡ ਖਰੜ ਹੈ, ਉਹਦਾ ਕਿੰਨੀ ਵਾਰੀ ਨੀਂਹ ਪੱਥਰ ਰੱਖ ਚੁੱਕੇ ਆ, ਕੋਈ ਬੱਸ ਸਟੈਂਡ ਦੀ ਕੋਈ ਉਸਾਰੀ ਨਹੀਂ ਹੋਈ ਕਿਸੇ ਪਾਸੇ। ਕਿਤੇ ਖੜ੍ਹਨ ਨੂੰ ਜਾਂ ਬੱਸ ਚੜ੍ਹਨ ਨੂੰ ਵੀ ਜਗ੍ਹਾ ਨਹੀਂ ਹੈ। ਅਗਰ ਬੱਸ ਸੜਕ ਤੇ ਖੜ੍ਹੀ ਹੋ ਜਾਂਦੀ ਹੈ ਤਾਂ ਪਿੱਛੇ ਤੱਕ ਸਾਰਾ ਜਾਮ ਲੱਗ ਜਾਂਦਾ। ਇਸ ਕਰਕੇ ਅਸੀਂ ਤਾਂ ਸਰਕਾਰ ਨੂੰ ਇਹ ਕਹਿੰਦੇ ਹਾਂ ਕਿ ਤੁਸੀਂ ਆਏ ਸੀ ਬਦਲਾਅ ਕਰਨ, ਪਰ ਤੁਸੀਂ ਤਾਂ ਅਫਸਰਾਂ ਦੀਆਂ ਬਦਲੀਆਂ ਕਰਨ ਤੇ ਲੱਗ ਗਏ ਆ। ਅਗਲੀ ਜਿਹੜੀ ਗੱਲ ਇਹ ਹੈ ਕਿ ਜਿਹੜਾ ਮਿਊਨਿਸਪਲ ਕਮੇਟੀ ਖਰੜ ਹੈ, ਇਹ ਸਭ ਤੋਂ ਪੰਜਾਬ ਦੇ ਵਿੱਚ ਅਮੀਰ ਕਮੇਟੀ ਹੈ। ਇਹਦੇ ਕੋਲੇ ਤਕਰੀਬਨ ਅਰਬਾਂ ਰੁਪਈਆ ਮਿਊਨਿਸਪਲ ਕਮੇਟੀ ਦੇ ਖਰੜ ਦੇ ਕੋਲੇ ਪਿਆ ਹੈ। ਈਓ ਇੱਥੇ ਲਾਇਆ ਜਾਂਦਾ ਹੈ ਕਿਉਂਕਿ ਇੱਥੇ ਵੈਸੇ ਰੋਜ਼ ਦੀ ਵੀ ਕਮਾਈ ਬਹੁਤ ਹੈ। ਇਹੀ ਨਹੀਂ ਪਤਾ ਲੱਗਦਾ ਕਿ ਇੱਥੇ ਇਹ ਅੰਡਰ ਕਿਹਦੇ ਹੈ? ਕੋਈ ਤਾਂ ਕਹਿੰਦਾ ਜੀ ਇਹ ਦਿੱਲੀ ਤੋਂ ਲੱਗ ਕੇ ਆਇਆ ਈਓ, ਕੋਈ ਕਹਿੰਦਾ ਜੀ ਐਮਐਲਏ ਸਾਹਿਬ ਨੇ ਲਾਇਆ, ਕੋਈ ਕਹਿੰਦੇ ਜੀ ਸੀਐਮ ਨੇ ਲਾਇਆ, ਸੀਐਮ ਦੇ ਪਰਿਵਾਰ ਨੇ ਲਾਇਆ। ਲੋਕਾਂ ਨੂੰ ਇਹ ਨਹੀਂ ਪਤਾ ਲੱਗਦਾ। ਲੇਕਿਨ ਅਸੀਂ ਕਹਿੰਦੇ ਹਾਂ ਕਿ ਖਰੜ ਹਲਕੇ ਦੀ ਜੇ ਕਮਾਂਡ ਦੇਣੀ ਹੈ ਤਾਂ ਇੱਕ ਇੱਕ ਕਿਸੇ ਨੂੰ ਵੀ ਦੇ ਦਿਓ। ਆ ਪਿੱਛੇ ਸਾਡੇ ਐਮਐਲਏ ਸਾਹਿਬਾ ਹੈਗੇ ਆ ਅਨਮੋਲ ਗਗਨ ਮਾਨ ਜੀ, ਉਹ ਇਸੇ ਸਿਸਟਮ ਤੋਂ ਤੰਗ ਆ ਕੇ ਰਿਜ਼ਾਈਨ ਕਰ ਗਏ ਸੀ, ਭਾਵੇਂ ਉਹਨਾਂ ਨੂੰ ਵਾਪਸ ਵੀ ਲੈਣਾ ਪੈ ਗਿਆ। ਪਰ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜਾ ਖਰੜ ਸ਼ਹਿਰ ਹੈ ਔਰ ਖਰੜ ਮਿਊਨਿਸਪਲ ਕਮੇਟੀ ਹੈ, ਇਹਦੇ ਵਿੱਚ ਬਹੁਤੇ ਲੀਡਰ ਇੰਟਰਫੇਰੈਂਸ ਨਾ ਕਰਨ, ਕਿਸੇ ਇੱਕ ਨੂੰ ਮੌਕਾ ਦੇਣ ਤਾਂ ਜੋ।
ਮਾਵੀ ਸਾਹਿਬ, ਤੁਸੀਂ ਬਹੁਤ ਪੁਰਾਣੀ ਦੇਰ ਤੋਂ ਸਿਆਸਤ ਕਰਦੇ ਆ, ਕਿਤੇ ਪਹਿਲਾਂ ਸਰਕਾਰਾਂ ਦੇ ਵਿੱਚ ਵੀ ਇਸ ਤਰ੍ਹਾਂ ਕਦੇ ਹੋਇਆ ਵੀ ਵਾਰ-ਵਾਰ ਅਫਸਰ ਬਦਲਣੇ?
ਦੇਖੋ, ਅਫਸਰ ਵੀ ਨਹੀਂ ਬਦਲੇ ਗਏ। ਜੇ ਕੋਈ ਅਫਸਰ ਈਓ ਇੱਥੇ ਲਾਇਆ ਜਾਂਦਾ, ਘੱਟੋ ਘੱਟ 1.5 ਤੋਂ 2 ਸਾਲ ਦਾ ਸਮਾਂ ਉਹ ਬਿਤਾ ਕੇ ਜਾਂਦੇ ਆ। ਜੇ ਅਫਸਰ 1.5 ਤੋਂ 2 ਸਾਲ ਅਫਸਰਾਂ ਨੇ ਲਾਏ ਆ, ਜੋ ਹਾਲਾਤ ਇਸ ਵਾਰੀ ਖਰੜ ਦੇ ਹੋਏ ਆ, ਮੇਰਾ ਖਿਆਲ ਹੈ ਇੰਨੇ ਹਾਲਾਤ ਮਾੜੇ ਖਰੜ ਸ਼ਹਿਰ ਦੇ ਔਰ ਪੂਰੇ ਹਲਕੇ ਦੇ ਜਿੰਨੇ ਹਾਲਾਤ ਮਾੜੇ ਹੋਏ ਆ, ਕਦੇ ਦੇਖੇ ਨਹੀਂ ਜੀ। ਅਸੀਂ ਤਕਰੀਬਨ 40-50 ਸਾਲ ਤੋਂ ਅਸੀਂ ਸਰਕਾਰਾਂ ਬਣਦੀਆਂ ਦੇਖਦੇ ਆ ਰਹੇ ਹਾਂ, ਪਰ ਇਸ ਟਾਈਮ 3.5 ਸਾਲਾਂ ਦੇ ਵਿੱਚ ਖਰੜ ਸ਼ਹਿਰ ਦਾ ਖਾਸ ਕਰਕੇ ਬਹੁਤ ਜ਼ਿਆਦਾ ਮਾੜਾ ਹਾਲ ਹੈ।
ਹੰਸ ਜੀ, ਵਾਰ-ਵਾਰ ਈਓ ਬਦਲ ਰਹੇ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਮੈਂ ਜਿਹੜਾ ਇਹ ਸਿਸਟਮ ਚੱਲ ਰਿਹਾ ਹੈਗਾ 3.5 ਸਾਲ ਤੋਂ ਪੰਜਾਬ ਦੇ ਵਿੱਚ, ਖਰੜ ਦੇ ਵਿੱਚ ਖਾਸ ਕਰਕੇ, ਕਾਰਜ ਸਾਧਕ ਅਫਸਰ, 13ਵਾਂ ਕਾਰਜ ਸਾਧਕ ਅਫਸਰ ਈਓ ਆਪਾਂ ਇੰਗਲਿਸ਼ 'ਚ ਕਹਿੰਦੇ ਹਾਂ, ਉਹ ਇੱਥੇ ਖਰੜ ਦੇ ਵਿੱਚ ਆਏ ਆ, ਬਦਲੀ ਹੋਈ ਹੈ। ਔਰ ਇੱਥੇ ਦਾ ਸਿਸਟਮ ਜਿਹੜਾ ਹੈਗਾ ਤਹਿਸ ਨਹਿਸ ਹੋਇਆ ਪਿਆ। ਜੇ ਮੈਂ ਕਹਾਂ ਕਿ ਸੜਕਾਂ ਦਾ ਬੁਰਾ ਹਾਲ ਹੈ, 3.5 ਸਾਲ ਦੇ ਵਿੱਚ, 4 ਸਾਲ ਹੋ ਗਏ ਹੋਣੇ ਆ, ਇਸ ਤੋਂ ਪਹਿਲੀ ਸਰਕਾਰ ਨੇ ਕੋਈ ਸੜਕਾਂ ਬਣਾਈਆਂ ਸੀ, ਇਸ ਸਰਕਾਰ ਨੇ ਇੱਕ ਵੀ ਸੜਕ ਨਹੀਂ ਬਣਾਈ ਹੈਗੀ ਖਰੜ ਦੇ ਵਿੱਚ। ਸੀਵਰੇਜ ਜਿਹੜਾ ਓਪਨ ਹੋਇਆ ਫਿਰਦਾ, ਗਲੀਆਂ 'ਚ ਫਿਰਦਾ, ਲੋਕ ਪਿੱਟ ਪਿੱਟ ਕੇ ਮਰ ਗਏ। ਔਰ ਜਿਹੜੇ ਹੈਗੇ ਆ ਆਪਣੇ ਸਟਾਰਮ ਵਾਟਰ ਦੇ ਜਿਹੜੇ ਢੱਕਣ ਹੈ, ਉਹ ਨਹੀਂ 3.5 ਸਾਲ ਦੇ ਵਿੱਚ ਪੂਰੇ ਹੋਏ। ਅਫਸੋਸ ਤਾਂ ਇਸ ਗੱਲ ਦਾ ਹੈ। ਔਰ ਮੈਂ ਇਹ ਕਹਿਣਾ ਚਾਹੁੰਦਾ ਹਾਂ ਸਰਕਾਰ ਨੂੰ, ਅਮਨ ਅਰੋੜਾ ਸਾਹਿਬ ਜਿਹੜੇ ਆਪਣੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਹੈ, ਮੁੱਖ ਮੰਤਰੀ ਸਾਹਿਬ ਨੂੰ, ਭਗਵੰਤ ਸਿੰਘ ਮਾਨ ਜੀ ਨੂੰ, ਔਰ ਰਵਜੋਤ ਜੀ ਆ ਜਿਹੜੇ ਮੰਤਰੀ ਆ ਸਥਾਨਕ ਸਰਕਾਰਾਂ ਦੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਇਹ ਖਰੜ ਜਿਹੜਾ ਹੈਗਾ ਇਹ ਪੰਜਾਬ ਦਾ ਹਿੱਸਾ ਹੈ? ਸਾਨੂੰ ਤਾਂ ਇਦਾਂ ਲੱਗਦਾ ਹੈ, ਜਨਹਿਤ ਵਿਕਾਸ ਮੰਚ ਵੱਲੋਂ ਅਸੀਂ ਆਪਣੀ ਮੀਟਿੰਗਾਂ 'ਚ ਵਿਚਾਰ ਕਰਦੇ ਹਾਂ ਕਿ ਜਿਵੇਂ ਖਰੜ ਇਹ ਹਿੱਸਾ ਹੀ ਨਹੀਂ ਹੁੰਦਾ ਪੰਜਾਬ ਦਾ। ਆਹ ਜਿਹੜਾ ਰੋਜ਼ ਤੀਏ ਦਿਨ ਬਦਲੀ ਕਰਨ ਦੇ ਨਾਲੋਂ ਮੈਂ ਕਹਿਣਾ ਚਾਹੁੰਦਾ ਕਿ ਸੀਵਰੇਜ ਦਾ ਸਿਸਟਮ ਸੁਧਾਰਨ ਵਾਸਤੇ, ਸੜਕਾਂ ਬਣਾਉਣ ਵਾਸਤੇ, ਆਹ ਢੱਕਣ ਜਿਹੜਾ ਹੋਰ ਬੜੇ ਕੰਮ ਹੈਗੇ ਇੱਥੇ ਕਰਨ ਵਾਲੇ ਆ। ਆਹ ਇੱਥੇ ਜੇ ਤੁਸੀਂ ਕੈਮਰਾ ਘੁਮਾ ਕੇ ਦੇਖੋਗੇ, ਜਿੱਥੇ ਆਪਾਂ ਪਾਰਕ ਦੇ ਵਿੱਚ ਖੜ੍ਹੇ ਆ, ਮੈਂ 3.5 ਸਾਲ ਤੋਂ ਕਹਿ ਰਿਹਾ ਵੀ ਇੱਥੇ ਫੁਆਰਾ ਚਲਾ ਦਿਓ, ਇਹ ਨਹੀਂ ਚੱਲ ਰਿਹਾ। ਸੋ ਮੈਂ ਕਹਿਣਾ ਚਾਹੁੰਦਾ, ਰੋਜ਼ ਬਦਲੀਆਂ ਕਰਨ ਦੇ ਨਾਲੋਂ ਸਿਸਟਮ ਨੂੰ ਸੁਧਾਰੋ, ਖਰੜ ਦੇ ਵਿੱਚ ਕੰਮ ਕਰੋ, ਖਰੜ ਦਾ ਵਿਕਾਸ ਕਰੋ।
ਦੇਖੋ ਜੀ, ਜਿਹੜੇ ਵਾਰ-ਵਾਰ ਈਓ ਬਦਲਦੇ ਆ ਜੀ, ਇਹਦੇ ਨਾਲ ਸ਼ਹਿਰ ਦੀ ਡਿਵੈਲਪਮੈਂਟ 'ਤੇ ਵੀ ਅਸਰ ਪੈਂਦਾ।
ਅਤੇ ਜਿਹੜੇ ਕੰਮਕਾਰ ਇੱਕ ਵਾਰੀ ਲਾਈਨ 'ਚ ਲੱਗੇ ਵੇ ਹੁੰਦੇ ਆ, ਉਹ ਥੋੜ੍ਹੇ ਜਿਹੇ ਡਿਲੇ ਹੋ ਜਾਂਦੇ ਆ। ਦੁਬਾਰਾ ਫੇਰ ਗੱਲਾਂ ਬਾਤਾਂ ਉਹੀ ਸਮਝਾਉਣੀਆਂ ਪੈਂਦੀਆਂ ਕਈ ਕੰਮਾਂ ਦੇ ਵਿੱਚ। ਸੋ ਮੈਂ ਚਾਹੁੰਦਾ ਵੀ ਜਿਹੜੇ ਵੀ ਈਓ ਤੁਸੀਂ ਚਾਹੁੰਦੇ ਲਾਉਣਾ, ਸਰਕਾਰ ਨੂੰ ਵੀ ਬੇਨਤੀ ਹੈ ਵੀ ਉਹ ਇੱਕ ਵਾਰੀ ਲਾ ਦਿਓ ਵੀ ਤਾਂ ਜੋ ਮੁੜ ਕੇ ਇਹ ਈਓ ਚੇਂਜ ਨਾ ਹੋਵੇ। ਅਤੇ ਇੱਕ ਨੰਬਰ ਦੋ ਦੂਜੀ ਗੱਲ ਹੈ ਵੀ ਜਿਹੜੇ ਸਾਡਾ ਖਰੜ ਹੈ ਜੀ, ਇਹ ਡਿਵੈਲਪ ਹੋ ਰਿਹਾ ਹੈ ਜੀ। ਇਹਦੇ ਵਿੱਚ ਕਈ ਉੱਪਰਲੇ ਮੰਤਰੀਆਂ ਦੀ ਲਾ ਲਓ, ਉੱਪਰਲੇ ਅਫਸਰਾਂ ਦੀ ਲਾ ਲਓ, ਇਨਵੋਲਵਮੈਂਟ ਰਹਿੰਦੀ ਹੈ, ਤਾਂ ਕਰਕੇ ਇਹ ਈਓ ਵੀ ਵਾਰ-ਵਾਰ ਚੇਂਜ ਹੁੰਦੇ ਆ।
ਇਨਵੋਲਵਮੈਂਟ ਕਿੱਦਾਂ ਦੀ ਇਨਵੋਲਵਮੈਂਟ?
ਇਨਵੋਲਵਮੈਂਟ ਇੱਦਾਂ ਦੀ ਵੀ ਜਿੱਦਾਂ ਕਈਆਂ ਦੇ ਅਫਸਰਾਂ ਦੇ ਕਲੋਨੀਆਂ 'ਚ ਹਿੱਸੇ ਆ, ਉਹ ਈਓ ਨਾਲ ਨਹੀਂ ਬਣਦੀ, ਉਹ ਫਿਰ ਅਗਲਾ ਆਪਣੀ ਮਨਪਸੰਦ ਦਾ ਈਓ ਲਾਉਂਦਾ। ਇੱਦਾਂ ਦੀ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ ਸਾਨੂੰ। ਸੋ ਡਿਵੈਲਪਮੈਂਟ ਤਾਂ ਹੀ ਹੋ ਸਕਦੀ ਹੈ ਜੇ ਕੋਈ ਈਓ ਪੱਕਾ ਟਾਈਮ ਲੱਗਿਆ ਰਹੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।